ਸਾਲ ਉੱਨੀ ਸੌ ਤਰਵੰਜਾ ਚ ਇਰਾਨ ਦੇ ਪ੍ਰਧਾਨ ਮੰਤਰੀ MohammadMossadegh ਨੇ ਇਹਨਾਂ ਸਾਮਰਾਜੀ ਮੁਲਕਾਂ ਨੂੰ ਕੋਰਾ ਜਵਾਬ ਦਿੰਦੇ ਕਿਹਾ ਸੀ ਕਿ ਇਰਾਨੀ ਤੇਲ ਇਰਾਨੀਆਂ ਦਾ। ਇਹ ਤਖਤਾ ਪਲਟ ਦੀ ਘਟਨਾ ਦੁਨੀਆ ਲਈ ਵਾਰਨਿੰਗ ਸੀ। ਇਹ ਵਾਰਨਿੰਗ ਅਮਰੀਕਾ ਅਤੇ ਬਰਤਾਨੀਆ ਨੇ ਦੁਨੀਆ ਨੂੰ ਦਿੱਤੀ ਸੀ ਕਿ ਜੇ ਤੇਲ 'ਚ ਪੰਗੇ ਲਾਓਗੇ, ਸਾਡੀਆਂ ਕੰਪਨੀਆਂ ਨੂੰ ਬਾਹਰ ਕਰੋਗੇ, ਤਾਂ ਤੁਹਾਡੇ ਮੁਲਕ 'ਚ ਤਖਤਾ ਪਲਟ ਕਰਾ ਦੇਵਾਂਗੇ। ਜਿਹੜਾ ਤੇਲ ਨੂੰ ਕੰਟਰੋਲ ਕਰਦਾ ਉਹ ਸਟੇਟ ਨੂੰ ਕੰਟਰੋਲ ਕਰਦਾ ਹੈ, ਤੇ ਜਿਹੜਾ ਸਟੇਟ ਨੂੰ ਕੰਟਰੋਲ ਕਰਦਾ ਉਹ ਤੇਲ ਨੂੰ ਕੰਟਰੋਲ ਕਰਦਾ ਹੈ। ਉੱਨੀ ਸੌ ਛਿਆਹਠ ਤੋਂ ਉੱਨੀ ਸੌ ਪਚਾਸੀ ਤੱਕ ਨਾਈਜੀਰੀਆ 'ਚ ਵੀ ਫੌਜੀ ਤਖਤਾ ਪਲਟ ਦੀਆਂ ਝੜਪਾਂ ਦੇਖਣ ਨੂੰ ਮਿਲੀਆਂ। ਅਰਬੀ ਜਾਂ ਫਾਰਸੀ ਲੋਕਾਂ ਨੇ ਤੇਲ ਤੋਂ ਇੱਕ ਹਥਿਆਰ ਵਿਕਸਿਤ ਕੀਤਾ ਜਿਹਨੂੰ ਗ੍ਰੀਕ ਫਾਇਰ ਕਿਹਾ ਜਾਂਦਾ ਸੀ। ਤੇਲ ਦੀ ਖੋਜ ਹੀ ਸੀ ਕਿ ਜੰਗ ਨੂੰ ਇੱਕ ਨਵੇਂ ਪੱਧਰ ਤੇ ਲੈ ਗਈ। ਪਹਿਲੀ ਵਿਸ਼ਵ ਜੰਗ ਸੀ ਜਿਹੜੀ ਉਹ ਤੇਲ ਨਾਲ ਲੜੀ ਗਈ। ਹੁਣ ਅਗਲੀ ਜੰਗ ਰੇਅਰ ਅਰਥ ਮਿਨਰਲਸ ਦੇ ਨਾਲ ਲੜੀ ਜਾ ਰਹੀ ਹੈ। ਜਿਹੜਾ ਰੇਅਰ ਅਰਥ ਮਿਨਰਲਸ ਨੂੰ ਕੰਟਰੋਲ ਕਰੇਗਾ, ਉਹੀ ਦੁਨੀਆ ਨੂੰ ਕੰਟਰੋਲ ਕਰੇਗਾ। Panjab Chintan ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਯਾਦਵਿੰਦਰ ਸਿੰਘ। ਅੱਜ ਤੁਹਾਨੂੰ ਸੁਣਾਉਣ ਲੱਗੇ ਹਾਂ ਅਸੀਂ ਤੇਲ ਦੀ ਕਹਾਣੀ। ਪੰਜਾਬੀ ਦੀ ਕਹਾਵਤ ਹੈ ਨਾ, ਤੇਲ ਦੇਖੋ ਤੇ ਤੇਲ ਦੀ ਧਾਰ ਦੇਖੋ। ਤੇਲ ਦੀ ਕਹਾਣੀ ਬੜੀ ਡੂੰਘੀ ਹੈ। ਤੇਲ ਦੁਨੀਆ ਦੀ ਰਾਜਨੀਤੀ ਚਲਾਉਂਦਾ ਰਿਹਾ, ਦੁਨੀਆ ਦੀ ਜੀਓਪੋਲਿਟਿਕਸ ਨੂੰ ਤੈਅ ਕਰਦਾ ਰਿਹਾ। ਤੇਲ ਦੇ ਜ਼ਰੀਏ ਬਹੁਤ ਸਾਰਾ ਕੁਝ ਬਦਲਿਆ, ਬਹੁਤ ਸਾਰਾ ਕੁਝ ਨਵਾਂ ਬਣਿਆ। ਜਿਹੜਾ ਤੇਲ ਇੱਕ ਆਮ ਜਿਹੀ ਗੱਲ ਨਜ਼ਰ ਆਉਂਦਾ ਹੈ, ਉਹਨੇ ਪੂਰੀ ਦੁਨੀਆ ਦਾ ਆਰਥਿਕ ਨਕਸ਼ਾ ਕਿਵੇਂ ਬਦਲਿਆ, ਇਹ ਕਹਾਣੀ ਅੱਜ ਤੁਹਾਨੂੰ ਅਸੀਂ ਸੁਣਾਉਣ ਲੱਗੇ ਹਾਂ ਕਿ ਤੇਲ ਆ ਜਿਹੜਾ ਜਿਹੜਾ ਪੈਟਰੋਲ ਆ, ਜਿਹੜੇ ਪੈਟਰੋਲੀਅਮ ਪਦਾਰਥ ਨੇ, ਉਹਨਾਂ ਨੇ ਦੁਨੀਆ ਦੀ ਰਾਜਨੀਤੀ ਨੂੰ ਕਿਵੇਂ ਕੰਟਰੋਲ ਕੀਤਾ, ਕਿਵੇਂ ਦੁਨੀਆ ਦੀ ਰਾਜਨੀਤੀ ਚਲਾਈ, ਕਿਵੇਂ ਤਖਤਾ ਪਲਟ ਕਰਵਾਏ, ਕਿਵੇਂ ਪੂਰੀ ਦੁਨੀਆ ਦਾ ਉਹ ਮਾਹੌਲ ਬਦਲ ਦਿੱਤਾ ਜਿਹੜਾ ਬਹੁਤ ਹੀ ਨੈਚੁਰਲ ਤਰੀਕੇ ਨਾਲ ਚੱਲਿਆ ਆ ਰਿਹਾ ਸੀ, ਕਿਵੇਂ ਦੁਨੀਆ ਦੇ ਬਹੁਤ ਸਾਰੇ ਮੁਲਕਾਂ ਨੂੰ ਤੇਲ ਦੀਆਂ ਲੜਾਈਆਂ ਨੇ ਤਬਾਹ ਕੀਤਾ। ਦਰਅਸਲ ਜਿਵੇਂ ਮੌਜੂਦਾ ਜੰਗ 'ਚ ਏ ਆਈ ਦੀ ਵਰਤੋਂ ਹੁੰਦੀ ਹੈ, ਉਸੇ ਤਰ੍ਹਾਂ ਪੁਰਾਣੀਆਂ ਜੰਗਾਂ 'ਚ ਜਾਂ ਕਹੀਏ ਪਹਿਲੇ ਵਿਸ਼ਵ ਯੁੱਧ 'ਚ ਪਹਿਲੀ ਵਾਰ ਤੇਲ ਦੀ ਵਰਤੋਂ ਹੋਈ ਸੀ, ਕਿਉਂਕਿ ਤੇਲ ਦੀ ਕ੍ਰਾਂਤੀ ਉਦੋਂ ਨਵੀਂ-ਨਵੀਂ ਹੋਈ ਸੀ। ਵੈਸੇ ਵੀ ਜੇ ਦੇਖੋ, ਅਰਬ, ਅਫਰੀਕਾ ਅਤੇ ਲੈਟਿਨ ਅਮਰੀਕਾ ਦੇ ਦੇਸ਼ ਤੇਲ ਕਰਕੇ ਹੀ ਦੁਨੀਆ 'ਚ ਆਪਣੀ ਅਹਿਮੀਅਤ ਰੱਖਦੇ ਨੇ। ਇਹ ਤੇਲ ਹੀ ਹੈ ਜਿਹੜਾ ਮੋਟਰਸਾਈਕਲ ਤੋਂ ਲੈ ਕੇ ਕਾਰਾਂ, ਟਰੈਕਟਰਾਂ, ਰੇਲ ਗੱਡੀਆਂ, ਹਵਾਈ ਜਹਾਜ਼ਾਂ, ਯਾਨੀ ਹਰ ਚੀਜ਼ ਨੂੰ ਚਲਾਉਂਦਾ ਹੈ। ਪੈਦਾਵਾਰ ਤੋਂ ਲੈ ਕੇ ਟਰਾਂਸਪੋਰਟ ਸੈਕਟਰ ਤੱਕ ਇਹਦੇ ਡਿਪੈਂਡੈਂਟ ਨੇ ਤੇ ਇਹਦੀ ਅਹਿਮੀਅਤ ਜਾਣਦੇ ਨੇ। ਜੇ ਦੁਨੀਆ 'ਚ ਕਿਤੇ ਵੀ ਤੇਲ ਦੀ ਕੀਮਤ ਇੱਕ ਰੁਪਿਆ ਵੀ ਵੱਧ ਜਾਂਦੀ ਹੈ ਤਾਂ ਪੂਰੀ ਦੁਨੀਆ 'ਚ ਹਾਹਾਕਾਰ ਮੱਚ ਜਾਂਦਾ ਹੈ ਤੇ ਪੂਰੀ ਦੁਨੀਆ 'ਚ ਮਹਿੰਗਾਈ ਵੱਧ ਜਾਂਦੀ ਹੈ। ਪਰ ਕੀ ਤੁਹਾਨੂੰ ਪਤਾ ਹੈ ਤੇਲ ਦੀ ਕਹਾਣੀ ਸ਼ੁਰੂ ਕਿੱਥੋਂ ਹੁੰਦੀ ਹੈ ਤੇ ਤੇਲ ਐਨਰਜੀ ਦਾ ਸਭ ਤੋਂ ਵੱਡਾ ਸਾਧਨ ਕਿਵੇਂ ਬਣਦਾ ਹੈ? ਤੇਲ ਦੇ ਜ਼ਰੀਏ ਦੁਨੀਆ ਦੀ ਆਰਥਿਕਤਾ ਕਿਵੇਂ ਕੰਟਰੋਲ ਹੁੰਦੀ ਹੈ? ਕਿਵੇਂ ਇਹਨੇ ਦੁਨੀਆ ਦੇ ਜੰਗ ਯੁੱਧ ਕਰਵਾਏ ਤੇ ਰੁਕਵਾਏ? ਵੈਸੇ ਤਾਂ ਪੰਜ ਹਜ਼ਾਰ ਸਾਲ ਪਹਿਲਾਂ ਮੈਸੋਪੋਟਾਮੀਆ 'ਚ ਤੇਲ ਨੂੰ ਲੁੱਕ ਦੇ ਤੌਰ ਤੇ ਵਰਤਿਆ ਜਾਂਦਾ ਸੀ। ਚੀਨੀ ਇਹਨੂੰ ਅੱਗ ਦੇ ਬਾਲਣ ਵਾਸਤੇ ਜਾਂ ਚਾਨਣ ਵਾਸਤੇ ਵਰਤਦੇ ਸੀ। ਅਰਬੀ ਜਾਂ ਫਾਰਸੀ ਲੋਕਾਂ ਨੇ ਤੇਲ ਤੋਂ ਇੱਕ ਹਥਿਆਰ ਵਿਕਸਿਤ ਕੀਤਾ ਜਿਹਨੂੰ ਗ੍ਰੀਕ ਫਾਇਰ ਕਿਹਾ ਜਾਂਦਾ ਸੀ। ਉਹ ਆਪਣੇ ਦੌਰ 'ਚ ਨੇਵੀ ਦੀਆਂ ਲੜਾਈਆਂ 'ਚ ਖਾਸਾ ਖਤਰਨਾਕ ਹਥਿਆਰ ਮੰਨਿਆ ਜਾਂਦਾ ਸੀ। ਤੇਲ ਦੀ ਵਪਾਰਕ ਵਰਤੋਂ ਅਠਾਰਾਂ ਸੌ ਉਨਾਹਠ 'ਚ ਪਹਿਲੀ ਵਾਰ ਸ਼ੁਰੂ ਹੁੰਦੀ ਹੈ, ਜਦੋਂ ਐਡਵਿਨ ਡਰੇਕ ਨਾਂ ਦਾ ਅਮਰੀਕੀ ਨੱਬੇ ਫੁੱਟ ਦਾ ਟੋਆ ਪੁੱਟ ਕੇ ਪਹਿਲੀ ਵਾਰ ਬੋਰ ਦੇ ਜ਼ਰੀਏ ਤੇਲ ਕੱਢਣਾ ਸ਼ੁਰੂ ਕਰਦਾ ਹੈ। ਉਦੋਂ ਤੇਲ ਅੱਜ ਵਾਂਗ ਇੰਜਣ ਚਲਾਉਣ ਲਈ ਨਹੀਂ ਵਰਤਿਆ ਜਾਂਦਾ ਸੀ। ਉਦੋਂ ਤਾਂ ਵੇਲ ਮੱਛੀ ਦੇ ਤੇਲ ਨਾਲ ਲੈਂਪ ਜਲਾਏ ਜਾਂਦੇ ਸੀ। ਫਿਰ ਜਦੋਂ ਪਹਿਲੀ ਵਾਰ ਧਰਤੀ ਹੇਠੋਂ ਤੇਲ ਕੱਢਿਆ ਤਾਂ ਇਸ ਨਾਲ ਲੈਂਪ ਜਲਾਏ ਜਾਣ ਲੱਗੇ। ਪਰ ਕਿਸੇ ਨੂੰ ਕੀ ਪਤਾ ਸੀ ਕਿ ਇੰਨੀ ਵੱਡੀ ਕ੍ਰਾਂਤੀ ਹੋ ਰਹੀ ਹੈ। ਸਿਰਫ ਛੇ ਸਾਲਾਂ ਦੇ ਅੰਦਰ ਹੀ ਅਠਾਰਾਂ ਸੌ ਪੈਂਹਠ ਤੱਕ ਤੇਲ ਦਾ ਉਤਪਾਦਨ ਦੋ ਹਜ਼ਾਰ ਬੈਰਲ ਤੋਂ ਵੱਧ ਕੇ ਪੰਜ ਲੱਖ ਬੈਰਲ ਹੋ ਗਿਆ ਸੀ। ਡਰੇਕ ਦੀ ਤੇਲ ਕੱਢਣ ਦੀ ਕਾਮਯਾਬੀ ਨੇ ਇੱਕ ਗੱਲ ਸਾਬਤ ਕਰ ਦਿੱਤੀ ਕਿ ਤੇਲ ਨੂੰ ਵੱਡੇ ਪੱਧਰ ਤੇ ਕੱਢਣਾ ਕੋਈ ਔਖਾ ਕੰਮ ਨਹੀਂ ਹੈ। ਫਿਰ ਬਣਦੀ ਹੈ ਅਮਰੀਕਾ ਦੀ ਪਹਿਲੀ ਤੇਲ ਕੰਪਨੀ। ਇਸ ਤੋਂ ਬਾਅਦ ਵੱਡੀ ਤਬਦੀਲੀ ਆਉਂਦੀ ਹੈ ਜਦੋਂ ਇੰਟਰਨਲ ਕੰਬਸ਼ਨ ਇੰਜਨ ਬਣੇ। ਅਠਾਰਾਂ ਸੌ ਨੱਬੇ ਦੇ ਦਹਾਕੇ ਤੱਕ ਆਟੋਮੋਬਾਈਲ ਦੀ ਵਰਤੋਂ ਵਧਣੀ ਸ਼ੁਰੂ ਹੋ ਗਈ। ਗੈਸੋਲੀਨ ਤੇਲ ਤੋਂ ਮਿਲਣ ਵਾਲੀ ਖਾਸ ਚੀਜ਼ ਹੈ ਜਿਹਨੂੰ ਆਪਾਂ ਪੈਟਰੋਲ ਕਹਿੰਦੇ ਆ। ਅਮਰੀਕਾ ਵਾਲੇ ਇਹਨੂੰ ਗੈਸੋਲੀਨ ਕਹਿੰਦੇ ਨੇ। ਫਿਰ ਇਹੀ ਮੇਨ ਚੀਜ਼ ਬਣ ਗਿਆ। ਇਸ ਤੋਂ ਪਹਿਲਾਂ ਤਾਂ ਮਿੱਟੀ ਦਾ ਤੇਲ ਵਰਤਿਆ ਜਾਂਦਾ ਸੀ, ਕਿਉਂਕਿ ਪੈਟਰੋਲ ਬਹੁਤ ਛੇਤੀ ਬਲਦਾ ਤੇ ਕਾਬੂ ਨਹੀਂ ਹੁੰਦਾ, ਮਿੱਟੀ ਦਾ ਤੇਲ ਕਾਬੂ ਹੇਠ ਰਹਿੰਦਾ ਸੀ। ਇਸ ਤੋਂ ਬਾਅਦ ਐਂਟਰੀ ਹੁੰਦੀ ਹੈ ਫੋਰਡ ਕੰਪਨੀ ਦੀ ਬਣਾਈ ਨਵੀਂ ਕਾਰ ਦੀ। ਇਹ ਕਾਰ ਸੀ ਮਾਡਲ ਟੀ। ਇਸ ਗੱਡੀ ਤੋਂ ਬਾਅਦ ਦੁਨੀਆ ਤੇਲ ਤੇ ਡਿਪੈਂਡੈਂਟ ਹੋ ਗਈ। ਉੱਨੀ ਸੌ ਤੇਰਾਂ ਤੱਕ ਤਾਂ ਤੇਲ ਦੀ ਮੰਗ ਇੰਨੀ ਜ਼ਿਆਦਾ ਵੱਧ ਗਈ ਕਿ ਇਹ ਰਿਫਾਈਨਰੀਆਂ ਦੀ ਕਪੈਸਿਟੀ ਤੋਂ ਬਾਹਰ ਹੋ ਗਿਆ। ਇਸ ਤੋਂ ਹੀ ਸ਼ੁਰੂ ਹੁੰਦੀ ਹੈ ਆਧੁਨਿਕ ਦੌਰ ਦੇ ਤੇਲ ਦੀ ਕਹਾਣੀ। ਉਦੋਂ ਹੀ ਤੇਲ ਨੂੰ ਕੰਟਰੋਲ ਕਰਨ ਦੀ ਗੱਲ ਚੱਲਦੀ ਹੈ, ਯਾਨੀ ਜਿਹੜਾ ਦੁਨੀਆ ਦਾ ਤੇਲ ਕੰਟਰੋਲ ਕਰ ਰਿਹਾ ਸੀ ਉਹ ਦੁਨੀਆ ਦੀ ਜੀਓਪੋਲਿਟਿਕਸ ਨੂੰ ਕੰਟਰੋਲ ਕਰ ਰਿਹਾ ਸੀ। ਪਹਿਲੇ ਵਿਸ਼ਵ ਯੁੱਧ ਸਮੇਂ ਤੇਲ ਦੀ ਵਰਤੋਂ ਟੈਂਕਾਂ, ਸਮੁੰਦਰੀ ਜਹਾਜ਼ਾਂ, ਟਰੱਕਾਂ, ਹਵਾਈ ਜਹਾਜ਼ਾਂ 'ਚ ਹੋਣ ਲੱਗ ਗਈ ਸੀ। ਇਹ ਤੇਲ ਦੀ ਖੋਜ ਹੀ ਸੀ ਕਿ ਜੰਗ ਨੂੰ ਇੱਕ ਨਵੇਂ ਪੱਧਰ ਤੇ ਲੈ ਗਈ। ਉਦੋਂ ਕੋਲੇ ਦੀ ਬਜਾਏ ਤੇਲ ਨਾਲ ਚੱਲਣ ਵਾਲੇ ਸਮੁੰਦਰੀ ਜਹਾਜ਼ ਦੂਰ ਤੱਕ ਮਾਰ ਕਰਨ ਲੱਗੇ। ਤੇਲ ਨੇ ਸਿਰਫ ਮਸ਼ੀਨਾਂ ਨੂੰ ਹੀ ਤਾਕਤ ਨਹੀਂ ਦਿੱਤੀ, ਬਲਕਿ ਜੰਗ ਨੂੰ ਵੀ ਰੀਡਿਫਾਈਨ ਕਰ ਦਿੱਤਾ। ਜਦੋਂ ਜੰਗਾਂ 'ਚ ਤੇਲ ਹੀ ਸਭ ਤੋਂ ਵੱਡੀ ਚੀਜ਼ ਹੋ ਗਿਆ, ਤਾਂ ਦੁਨੀਆ ਭਰ ਦੀਆਂ ਧਿਰਾਂ ਲਈ ਤੇਲ ਦਾ ਕੰਟਰੋਲ ਕਰਨਾ ਵੀ ਲਾਜ਼ਮੀ ਹੋ ਗਿਆ, ਯਾਨੀ ਜਿਹਦੇ ਕੋਲ ਜਿੰਨਾ ਤੇਲ ਹੋਏਗਾ, ਉਹ ਉਨੀ ਜ਼ਿਆਦਾ ਜੰਗ ਜ਼ਿਆਦਾ ਲੜ ਸਕਦਾ ਹੈ, ਉਹ ਉਨਾ ਹੀ ਜ਼ਿਆਦਾ ਤਾਕਤਵਰ ਹੋ ਸਕਦਾ ਹੈ। ਦੂਜੇ ਪਾਸੇ ਜਿਨ੍ਹਾਂ ਮੁਲਕਾਂ 'ਚ ਤੇਲ ਪਾਇਆ ਜਾਂਦਾ ਹੈ, ਉਹਨਾਂ ਦੀ ਕਹਾਣੀ ਬੜੀ ਅਜੀਬੋ-ਗਰੀਬ ਹੈ। ਇਹਨਾਂ ਮੁਲਕਾਂ 'ਚ ਸਰਕਾਰ ਦਾ ਸਭ ਤੋਂ ਵੱਡਾ ਆਮਦਨ ਦਾ ਸਾਧਨ ਤੇਲ ਬਣ ਗਿਆ, ਕਿਉਂਕਿ ਸਾਰਾ ਟੈਕਸ ਦਾ ਪੈਸਾ ਤੇਲ ਜ਼ਰੀਏ ਇਕੱਠਾ ਹੋਣ ਲੱਗਿਆ ਤੇ ਸਰਕਾਰਾਂ ਨੇ ਲੋਕਾਂ ਦੀ ਪਰਵਾਹ ਕਰਨੀ ਬਿਲਕੁਲ ਬੰਦ ਕਰ ਦਿੱਤੀ ਤੇ ਲੋਕ ਵਿਚਾਰੇ ਗਰੀਬ ਗੁਰਬੇ ਰਹੇ। ਇਸੇ ਕਰਕੇ ਹੀ ਇਹਨਾਂ ਮੁਲਕਾਂ 'ਚ ਸਭ ਤੋਂ ਜ਼ਿਆਦਾ ਤਾਨਾਸ਼ਾਹੀ ਪਾਈ ਜਾਂਦੀ ਹੈ। ਇਹਨਾਂ ਮੁਲਕਾਂ 'ਚ ਹੀ ਸਭ ਤੋਂ ਜ਼ਿਆਦਾ ਕਰਪਸ਼ਨ, ਇਨਇਕੁਐਲਿਟੀ ਯਾਨੀ ਗੈਰ ਬਰਾਬਰੀ ਅਤੇ ਵੱਖ-ਵੱਖ ਗਰੁੱਪਾਂ 'ਚ ਸਿੱਧੀਆਂ ਲੜਾਈਆਂ ਦੇਖੀਆਂ ਜਾਂਦੀਆਂ ਨੇ। ਅਰਬ, ਅਫਰੀਕਾ ਅਤੇ ਲੈਟਿਨ ਅਮਰੀਕਾ ਦੇ ਦੇਸ਼ ਇਸ ਦੀ ਸਭ ਤੋਂ ਵੱਡੀ ਮਿਸਾਲ ਨੇ। ਦੂਜੇ ਪਾਸੇ ਤਾਕਤਵਰ ਇੰਸਟੀਟਿਊਸ਼ਨਾਂ ਵਾਲੇ ਮੁਲਕ ਤੇਲ ਨੂੰ ਸਾਂਭਣ 'ਚ ਕਾਮਯਾਬ ਹੋ ਗਏ। ਨਾਰਵੇ ਇਹਨਾਂ ਮੁਲਕਾਂ 'ਚ ਸਭ ਤੋਂ ਵਧੀਆ ਉਦਾਹਰਨ ਹੈ, ਤਾਂ ਹੀ ਉਹ ਅੱਜ ਦੁਨੀਆ ਦੇ ਟੌਪ ਮੁਲਕਾਂ 'ਚ ਹੈ। ਹੁਣ ਅਸੀਂ ਉਹਨਾਂ ਮੁਲਕਾਂ ਦੀ ਵੀ ਗੱਲ ਕਰਦੇ ਹਾਂ ਜਿਨ੍ਹਾਂ ਕੋਲੇ ਤੇਲ ਵੀ ਸੀ, ਪਰ ਉਹਨਾਂ ਦਾ ਬੁਰਾ ਹਾਲ ਹੈ। ਅਜਿਹਾ ਇੱਕ ਮੁਲਕ ਹੈ ਨਾਈਜੀਰੀਆ। ਜਦੋਂ ਨਾਈਜੀਰੀਆ 'ਚ ਤੇਲ ਤੋਂ ਹੋਣ ਵਾਲੀ ਜੀ ਡੀ ਪੀ ਪੰਜ ਪਰਸੈਂਟ ਤੋਂ ਵੱਧ ਕੇ ਅੱਸੀ ਪਰਸੈਂਟ ਤੱਕ ਪਹੁੰਚ ਗਈ, ਤਾਂ ਇੱਥੇ ਅੰਦਰੂਨੀ ਲੜਾਈਆਂ ਹੋਣੀਆਂ ਸ਼ੁਰੂ ਹੋ ਗਈਆਂ। ਇੱਕ ਅੰਦਾਜ਼ੇ ਮੁਤਾਬਕ ਉੱਨੀ ਸੌ ਸੱਠ ਤੋਂ ਹੁਣ ਤੱਕ ਅਧਿਕਾਰੀਆਂ ਨੇ ਤਿੰਨ ਸੌ ਤੋਂ ਚਾਰ ਸੌ ਬਿਲੀਅਨ ਡਾਲਰ ਚੋਰੀ ਕਰ ਲਏ ਨੇ, ਯਾਨੀ ਕਰਪਸ਼ਨ ਕਰ ਲਈ ਹੈ। ਸਾਰਾ ਪੈਸਾ ਚੰਦ ਮੁੱਠੀ ਭਰ ਲੋਕਾਂ ਕੋਲ ਚਲਾ ਗਿਆ ਤੇ ਮੁਲਕ ਗਰੀਬ ਹੋ ਗਿਆ। ਤੇਲ ਦੇ ਕੰਟਰੋਲ ਦੀ ਗੱਲ ਕਰੀਏ ਤਾਂ ਤੇਲ ਦਾ ਕੰਟਰੋਲ ਕੋਈ ਇੰਨਾ ਸੌਖਾ ਨਹੀਂ ਹੈ। ਤੇਲ ਤੇ ਕੰਟਰੋਲ ਕਰਨ ਦਾ ਮਤਲਬ ਹੈ ਤੇਲ ਦੇ ਖੂਹਾਂ, ਪਾਈਪਲਾਈਨਾਂ, ਰਿਫਾਈਨਰੀਆਂ ਤੇ ਅਖੀਰ ਨੂੰ ਰਾਜ ਸੱਤਾ ਤੇ ਕੰਟਰੋਲ ਕਰਨਾ। ਜਿਨ੍ਹਾਂ ਮੁਲਕਾਂ 'ਚ ਜ਼ਿਆਦਾ ਤੇਲ ਹੁੰਦਾ ਹੈ, ਉੱਥੇ ਇੱਕ ਵੱਖਰਾ ਹੀ ਪੋਲੀਟੀਕਲ ਸਾਈਕਲ ਚੱਲਦਾ ਹੈ। ਜਿਹੜਾ ਤੇਲ ਨੂੰ ਕੰਟਰੋਲ ਕਰਦਾ ਹੈ, ਉਹ ਸਟੇਟ ਨੂੰ ਕੰਟਰੋਲ ਕਰਦਾ ਹੈ ਤੇ ਜਿਹੜਾ ਸਟੇਟ ਨੂੰ ਕੰਟਰੋਲ ਕਰਦਾ ਹੈ, ਉਹ ਤੇਲ ਨੂੰ ਕੰਟਰੋਲ ਕਰਦਾ ਹੈ। ਅਮਰੀਕਾ, ਰੂਸ, ਚੀਨ ਅਤੇ ਯੂਰਪ ਦੇ ਸਾਮਰਾਜੀ ਮੁਲਕ ਤੇਲ ਦੇ ਭਰਮਾਰ ਵਾਲੇ ਮੁਲਕਾਂ 'ਚ ਆਪਣੀਆਂ ਕਠਪੁਤਲੀ ਸਰਕਾਰਾਂ ਬਣਾਉਂਦੇ ਨੇ, ਜਿਨ੍ਹਾਂ ਤੇ ਉਹ ਪੂਰਾ ਕਾਬੂ ਰੱਖਦੇ ਨੇ। ਸਾਲ ਉੱਨੀ ਸੌ ਤਰਵੰਜਾ ਚ ਇਰਾਨ ਦੇ ਪ੍ਰਧਾਨ ਮੰਤਰੀ ਮੁਹੰਮਦ ਮੋਸਾਦੇਗ ਨੇ ਇਹਨਾਂ ਸਾਮਰਾਜੀ ਮੁਲਕਾਂ ਨੂੰ ਕੋਰਾ ਜਵਾਬ ਦਿੰਦੇ ਕਿਹਾ ਸੀ ਕਿ ਇਰਾਨੀ ਤੇਲ ਇਰਾਨੀਆਂ ਦਾ। ਉਹਨੇ ਬ੍ਰਿਟਿਸ਼ ਕੰਪਨੀ ਨੂੰ ਭਜਾ ਦਿੱਤਾ। ਫਿਰ ਸੀ ਆਈ ਏ ਅਤੇ ਐਮ ਆਈ ਸਿਕਸ ਨੇ OperationAjax ਸ਼ੁਰੂ ਕੀਤਾ। ਮੋਸਾਦੇਗ ਦਾ ਤਖਤਾ ਪਲਟ ਕੀਤਾ ਗਿਆ ਤੇ ਸ਼ਾਹ ਦਾ ਰਾਜ ਬਹਾਲ ਕਰ ਦਿੱਤਾ ਗਿਆ। ਨਤੀਜੇ ਵਜੋਂ ਵਿਦੇਸ਼ੀ ਤੇਲ ਕੰਪਨੀਆਂ ਨੇ ਮੁੜ ਕੰਟਰੋਲ ਹਾਸਲ ਕਰ ਲਿਆ। ਫਿਰ ਅਮਰੀਕਾ ਅਤੇ ਬ੍ਰਿਟੇਨ ਵਿਚਾਲੇ ਇੱਕ ਸੰਧੀ ਹੋਈ, ਸਮਝੌਤਾ ਹੋਇਆ। ਸੌਦੇ ਮੁਤਾਬਕ ਚਾਲੀ ਪਰਸੈਂਟ ਤੇਲ ਅਮਰੀਕੀ ਕੰਪਨੀਆਂ ਲੈਣਗੀਆਂ ਅਤੇ ਚਾਲੀ ਪਰਸੈਂਟ ਤੇਲ ਬਰਤਾਨੀਆ ਦੀਆਂ ਬੀਪੀ ਵਰਗੀਆਂ ਕੰਪਨੀਆਂ ਲੈਣਗੀਆਂ ਤੇ ਬਾਕੀ ਦਾ ਬਚਦਾ ਵੀਹ ਪਰਸੈਂਟ ਤੇਲ ਯੂਰਪ ਦੇ ਹਿੱਸੇ ਆਵੇਗਾ। ਇਸੇ ਕਰਕੇ ਈਰਾਨ ਨੂੰ ਉੱਨੀ ਸੌ ਚੁਰੰਜਾ ਤੋਂ ਉੱਨੀ ਸੌ ਉਨਾਸੀ ਤੱਕ ਤੀਹ ਪੰਜਾਹ ਬਿਲੀਅਨ ਡਾਲਰ ਦਾ ਨੁਕਸਾਨ ਹੋਇਆ, ਯਾਨੀ ਅੱਜ ਦੇ ਤਿੰਨ ਸੌ ਬਿਲੀਅਨ ਡਾਲਰ। ਇਹ ਤਖਤਾ ਪਲਟ ਦੀ ਘਟਨਾ ਦੁਨੀਆ ਲਈ ਇੱਕ ਵਾਰਨਿੰਗ ਸੀ। ਇਹ ਵਾਰਨਿੰਗ ਅਮਰੀਕਾ ਅਤੇ ਬਰਤਾਨੀਆ ਨੇ ਦੁਨੀਆ ਨੂੰ ਦਿੱਤੀ ਸੀ ਕਿ ਜੇ ਤੇਲ 'ਚ ਪੰਗੇ ਲਾਓਗੇ, ਸਾਡੀਆਂ ਕੰਪਨੀਆਂ ਨੂੰ ਬਾਹਰ ਕਰੋਗੇ, ਤਾਂ ਤੁਹਾਡੇ ਮੁਲਕ 'ਚ ਤਖਤਾ ਪਲਟ ਕਰਾ ਦੇਵਾਂਗੇ। ਇਸ ਤੋਂ ਬਾਅਦ ਦੁਨੀਆ ਦੇ ਬਹੁਤ ਸਾਰੇ ਮੁਲਕਾਂ ਨੂੰ ਪਤਾ ਲੱਗ ਗਿਆ ਕਿ ਜਿਹੜਾ ਪੱਛਮ ਨੂੰ, ਯਾਨੀ ਪੱਛਮੀ ਮੁਲਕਾਂ ਨੂੰ, ਵੈਸਟਰਨ ਵਰਲਡ ਨੂੰ ਤੇਲ ਨਹੀਂ ਦੇਗਾ, ਉਸ ਦਾ ਹਸ਼ਰ ਮਾੜਾ ਹੋਏਗਾ। ਵੈਸੇ ਤਾਂ ਉੱਨੀ ਸੌ ਵੀਹ ਤੋਂ ਹੀ ਇਰਾਕ ਦਾ ਤੇਲ ਲੰਡਨ ਤੋਂ ਬਾਅਦ ਵਾਸ਼ਿੰਗਟਨ ਦੇ ਰਣਨੀਤਿਕ ਹਿਸਾਬ ਕਿਤਾਬ ਨਾਲ ਜੁੜਿਆ ਹੋਇਆ ਸੀ। ਉੱਨੀ ਸੌ ਪੰਜਾਹ ਦੇ ਦਹਾਕੇ 'ਚ ਅਰਬ ਨੈਸ਼ਨਲਿਜ਼ਮ ਦੇ ਉਭਾਰ ਨਾਲ ਵੈਸਟਰਨ ਵਰਲਡ ਦੇ ਖਿਲਾਫ ਤੇਲ ਕੰਟਰੋਲ ਕਰਨ ਪ੍ਰਤੀ ਲੋਕਾਂ 'ਚ ਗੁੱਸਾ ਵੱਧ ਗਿਆ। ਉੱਨੀ ਸੌ ਅਠਵੰਜਾ 'ਚ ਕਾਸਿਮ ਨੇ ਮਨਾਰਕੀ ਨੂੰ ਖਤਮ ਕਰ ਦਿੱਤਾ। ਉਹ ਖੁੱਲ੍ਹ ਕੇ ਅਮਰੀਕੀ ਦਖਲ ਦੇ ਖਿਲਾਫ ਸੀ। ਉਹਨੇ ਕਾਨੂੰਨ ਬਣਾ ਕੇ ਸਾਰਾ ਤੇਲ ਵਾਪਸ ਲੈ ਲਿਆ। ਇਹ ਬ੍ਰਿਟਿਸ਼ ਤੇ ਅਮਰੀਕਨ ਕਾਰਪੋਰੇਟ ਇੰਟਰਸਟ ਨੂੰ ਸਿੱਧੀ ਚੁਣੌਤੀ ਸੀ। ਉਸਨੇ ਇਸ ਦੇ ਲਈ ਸੋਵੀਅਤ ਯੂਨੀਅਨ ਦੀ ਮਦਦ ਲੈਣ ਦੀ ਕੋਸ਼ਿਸ਼ ਵੀ ਕੀਤੀ। ਇਰਾਕ ਦੇ ਕਾਸਿਮ ਨੂੰ ਵੀ ਈਰਾਨ ਦੇ ਮੋਸਾਦੇਗ ਵਾਂਗ ਇੱਕ ਖਤਰਾ ਸਮਝਿਆ ਗਿਆ। ਫਿਰ ਉਹੀ ਹੋਇਆ ਜੋ ਈਰਾਨ 'ਚ ਹੋਇਆ। ਉੱਨੀ ਸੌ ਤਰੇਹਠ 'ਚ ਤਖਤਾ ਪਲਟ ਫਿਰ ਹੋ ਗਿਆ। ਸੱਤਾ ਸਲਾਮ ਆਰਿਫ ਕੋਲੇ ਆ ਗਈ। ਉਹਨੇ ਉੱਨੀ ਸੌ ਚੌਂਹਠ 'ਚ ਇਰਾਕ ਨੈਸ਼ਨਲ ਆਇਲ ਕੰਪਨੀ ਬਣਾਈ, ਪਰ ਆਈਪੀਸੀ ਦਾ ਕਾਰੋਬਾਰ ਚੱਲਦਾ ਰੱਖਿਆ। ਉੱਨੀ ਸੌ ਅਠਾਹਠ 'ਚ ਬਾਥ ਪਾਰਟੀ ਨੇ ਆ ਕੇ ਯੂਕੇ ਅਤੇ ਯੂਐਸ ਦੇ ਨਾਲ ਆਪਣੇ ਸਬੰਧ ਠੀਕ ਕੀਤੇ। ਤੇਲ ਨੂੰ ਲੈ ਕੇ ਫਿਰ ਇਹੀ ਹਾਲ ਲੀਬੀਆ, ਅਲਜੀਰੀਆ ਅਤੇ ਹੋਰ ਮੁਲਕਾਂ 'ਚ ਹੋਇਆ। ਨਾਈਜੀਰੀਆ ਅਫਰੀਕਾ ਦਾ ਸਭ ਤੋਂ ਵੱਡਾ ਤੇਲ ਉਤਪਾਦਕ ਮੁਲਕ ਹੈ। ਸੰਨ ਦੋ ਹਜ਼ਾਰ 'ਚ ਤੇਲ ਐਕਸਪੋਰਟ ਕਰਨ ਤੋਂ ਅਠਾਨਵੇਂ ਪਰਸੈਂਟ ਤੋਂ ਵੱਧ ਕੇ ਸਰਕਾਰੀ ਮਾਲੀਏ ਦਾ ਤਿਰਾਸੀ ਪਰਸੈਂਟ ਸਿਰਫ ਤੇਲ ਤੋਂ ਹੀ ਆਉਂਦਾ ਸੀ। ਉੱਨੀ ਸੌ ਛਿਆਹਠ ਤੋਂ ਉੱਨੀ ਸੌ ਪਚਾਸੀ ਤੱਕ ਨਾਈਜੀਰੀਆ 'ਚ ਵੀ ਫੌਜੀ ਤਖਤਾ ਪਲਟ ਦੀਆਂ ਝੜਪਾਂ ਦੇਖਣ ਨੂੰ ਮਿਲੀਆਂ। ਨਾਈਜੀਰੀਆ ਲਈ ਤੇਲ ਵਰਦਾਨ ਦੀ ਜਗ੍ਹਾ ਸ਼ਰਾਪ ਬਣ ਗਿਆ। ਤੇਲ ਦੀਆਂ ਪ੍ਰਾਈਵੇਟ ਕੰਪਨੀਆਂ ਦੁਨੀਆ 'ਚ ਕਦੇ ਵੀ ਮੂਕ ਦਰਸ਼ਕ ਬਣ ਕੇ ਨਹੀਂ ਰਹੀਆਂ, ਬਲਕਿ ਥੋਰੋਲੀ ਪੋਲੀਟੀਕਲ ਰਹੀਆਂ। ਈਰਾਨ 'ਚ ਐਂਗਲੋ ਇਰਾਨੀ ਆਇਲ ਕੰਪਨੀ ਨੇ ਆਪਣੇ ਸਟੇਟ ਦੀ ਰਾਖੀ ਲਈ ਖੁਫੀਆ ਏਜੰਸੀਆਂ ਨਾਲ ਮਿਲ ਕੇ ਕੰਮ ਕੀਤਾ। ਉੱਨੀ ਸੌ ਚੁਰੰਜਾ 'ਚ ਗੁਆਟੇਮਾਲਾ ਦੇ ਤਖਤਾ ਪਲਟ ਵੇਲੇ ਵੀ ਅਮਰੀਕੀ ਅਧਿਕਾਰੀਆਂ ਨੇ ਤਖਤਾ ਪਲਟ ਦਾ ਸਮਰਥਨ ਕੀਤਾ ਸੀ। ਤੇਲ ਅਸਲ 'ਚ ਕੰਪਨੀਆਂ, ਸਰਕਾਰਾਂ ਅਤੇ ਖੂਫੀਆ ਏਜੰਸੀਆਂ ਦੇ ਤਾਲਮੇਲ ਦੀ ਖੇਡ ਹੈ ਤੇ ਇਹ ਖੇਡ ਸਿਰਫ ਸੱਤਾ ਹਥਿਆਉਣ ਲਈ ਨਹੀਂ, ਬਲਕਿ ਵੱਡੇ ਮੁਨਾਫਿਆਂ ਲਈ ਖੇਡੀ ਜਾਂਦੀ ਹੈ। ਸਰਕਾਰਾਂ ਦੇ ਤਖਤਾ ਪਲਟ ਦੀ ਗੱਲ ਕੋਈ ਬਾਹਲੀ ਪੁਰਾਣੀ ਨਹੀਂ। ਦੋ ਹਜ਼ਾਰ ਦੋ 'ਚ ਵੈਨਜ਼ੂਏਲਾ ਦੇ ਰਾਸ਼ਟਰਪਤੀ ਹੀਗੋ ਸ਼ਾਵੇਜ਼ ਨੇ ਤੇਲ ਦੀ ਕਮਾਈ ਨੂੰ ਆਮ ਲੋਕਾਂ ਦੀ ਭਲਾਈ ਤੇ ਖਰਚਣਾ ਚਾਹਿਆ, ਪਰ ਉੱਥੋਂ ਦੇ ਅਲੀਟ ਵਰਗ ਅਤੇ ਫੋਰਨ ਇਨਫਲੂਐਂਸਰਾਂ ਨੇ ਉਹਦੇ ਖਿਲਾਫ ਵੱਡਾ ਰੋਹ ਪੈਦਾ ਕੀਤਾ, ਉਹਦਾ ਤਖਤਾ ਪਲਟ ਕਰਨ ਦੀ ਕੋਸ਼ਿਸ਼ ਕੀਤੀ। ਉੱਥੇ ਤਖਤਾ ਪਲਟ ਦੀ ਸਾਜ਼ਿਸ਼ ਫੇਲ ਹੋ ਗਈ। ਸਾਲ ਦੋ ਹਜ਼ਾਰ ਚਾਰ 'ਚ ਤੇਲ ਦੀ ਖਿੱਚ ਦਾ ਕਾਰਨ ਬਣਿਆ ਇਕਟੋਰੀਅਲ ਗਿੰਨੀ ਨਾਂ ਦਾ ਅਫਰੀਕੀ ਮੁਲਕ। ਇੱਥੋਂ ਦੀ ਸਰਕਾਰ ਨੇ ਸਾਬਕਾ ਬ੍ਰਿਟਿਸ਼ ਫੌਜੀ ਸਾਈਮਨ ਮਾਨ ਸਮੇਤ ਉਣੱਤਰ ਹਥਿਆਰਬੰਦ ਫੌਜੀਆਂ ਨੂੰ ਫੜਿਆ, ਜੋ ਉੱਥੇ ਤਖਤਾ ਪਲਟ ਕਰਨ ਦੀ ਕੋਸ਼ਿਸ਼ ਕਰ ਰਹੇ ਸੀ। ਵਿਦੇਸ਼ੀ ਫਾਈਨਾਂਸਰਾਂ ਨਾਲ ਮਿਲ ਕੇ ਅਤੇ ਉੱਥੋਂ ਦੇ ਪੋਲੀਟੀਕਲ ਅਲੀਟ ਨੂੰ ਨਾਲ ਲੈ ਕੇ ਤਖਤਾ ਪਲਟ ਦੀ ਸਾਜ਼ਿਸ਼ ਰਚ ਰਹੇ ਸੀ, ਜਿਨ੍ਹਾਂ 'ਚ ਮਾਰਗਰੇਟ ਥੇਚਰ ਦਾ ਮੁੰਡਾ ਵੀ ਸ਼ਾਮਲ ਸੀ। ਦੁਨੀਆ 'ਚ ਇਨਫਰਾਸਟ੍ਰਕਚਰ ਦੇ ਪ੍ਰੋਜੈਕਟਾਂ, ਊਰਜਾ ਬਲੈਕਮੇਲ ਅਤੇ ਤਕਨੀਕੀ ਦਬਦਬੇ ਰਾਹੀਂ ਅੱਜ ਵੀ ਸਰੋਤਾਂ ਤੇ ਕੰਟਰੋਲ ਕਰਨ ਦਾ ਸੰਘਰਸ਼ ਲਗਾਤਾਰ ਜਾਰੀ ਹੈ। ਖਿਡਾਰੀ ਭਾਵੇਂ ਬਦਲ ਗਏ ਨੇ, ਪਰ ਐਨਰਜੀ ਦਾ ਕੰਟਰੋਲ ਅੱਜ ਵੀ ਅਹਿਮ ਹੈ। ਹੁਣ ਤਖਤਾ ਪਲਟ ਦੀ ਇਕਨੋਮੀ ਪ੍ਰਾਈਵੇਟ ਹੋ ਗਈ ਹੈ। ਹੁਣ ਇਸ ਲਈ ਭਾੜੇ ਦੇ ਫੌਜੀ ਪ੍ਰਾਈਵੇਟ ਕੰਪਨੀਆਂ ਲਈ ਕੰਮ ਕਰਦੇ ਨੇ, ਉਹ ਮਰਸਨਰੀ ਬਣਦੇ ਨੇ। ਇਹਨਾਂ ਪ੍ਰਾਈਵੇਟ ਮਰਸਨਰੀਆਂ ਲਈ ਕੰਮ ਕਰਨਾ ਬਹੁਤ ਸੌਖਾ, ਕਿਉਂਕਿ ਇਹਨਾਂ ਦੀ ਕੋਈ ਜਵਾਬਦੇਹੀ ਨਹੀਂ ਹੈ। ਇਹਨਾਂ ਨੂੰ ਰੋਕਣਾ ਔਖਾ ਹੁੰਦਾ। ਜਦੋਂ ਇਹ ਬੰਦੇ ਫੜੇ ਜਾਂਦੇ ਨੇ ਵੱਖ-ਵੱਖ ਮੁਲਕਾਂ, ਚਾਹੇ ਅਫਰੀਕਾ ਜਾਂ ਹੋਰ ਥਾਵਾਂ ਤੇ, ਤਾਂ ਇਹ ਮੁਨਕਰ ਹੋ ਜਾਂਦੇ ਨੇ ਕਿ ਉਹਨਾਂ ਨੂੰ ਕਿਸ ਨੇ ਭੇਜਿਆ ਜਾਂ ਉਹ ਕਿਹਦੇ ਲਈ ਕੰਮ ਕਰ ਰਹੇ ਨੇ। ਪੂਰਾ ਅਫਰੀਕਾ ਇਹਨਾਂ ਪ੍ਰਾਈਵੇਟ ਮਰਸਨਰੀਆਂ ਦੇ ਨਾਲ ਭਰਿਆ ਪਿਆ, ਕਿਉਂਕਿ ਅਫਰੀਕਾ 'ਚ ਨਵੀਂ ਕਿਸਮ ਦੇ ਵਾਧੂ ਮਿਨਰਲਸ ਮਿਲ ਰਹੇ ਨੇ, ਜਿਨ੍ਹਾਂ ਨੂੰ ਰੇਅਰ ਅਰਥ ਮਿਨਰਲ ਕਿਹਾ ਜਾਂਦਾ ਹੈ। ਅੱਜ ਕੱਲ੍ਹ ਚੀਨ, ਰੂਸ ਤੇ ਅਮਰੀਕਾ ਦੁਨੀਆ ਦੇ ਨਵੇਂ ਰਿਸੋਰਸਸ ਨੂੰ ਕੰਟਰੋਲ ਕਰਨ ਦੇ ਲਈ ਲਗਾਤਾਰ ਜੱਦੋ-ਜਹਿਦ 'ਚ ਨੇ। ਚੀਨ ਅੱਜ ਦੀ ਘੜੀ ਇੱਕ ਸੌ ਪੰਜਾਹ ਤੋਂ ਵੱਧ ਮੁਲਕਾਂ 'ਚ ਸੜਕਾਂ, ਬੰਦਰਗਾਹਾਂ, ਪਾਈਪਲਾਈਨਾਂ ਅਤੇ ਊਰਜਾ ਪ੍ਰੋਜੈਕਟਾਂ ਨੂੰ ਬਣਾ ਰਿਹਾ ਹੈ। ਅਜਿਹਾ ਕੁਝ ਕਰਕੇ ਉਹ ਤੇਲ, ਗੈਸ ਅਤੇ ਨੈਚੁਰਲ ਰਿਸੋਰਸਸ ਨੂੰ ਆਪਣੇ ਭਵਿੱਖ ਲਈ ਸੇਫ ਕਰਨਾ ਚਾਹੁੰਦਾ ਹੈ। ਦੂਜੇ ਪਾਸੇ ਰੂਸ ਆਪਣੇ ਤੇਲ ਪਾਈਪ ਨੈਟਵਰਕ ਦੇ ਜ਼ਰੀਏ ਅਜਿਹਾ ਹੀ ਕੁਝ ਬਹੁਤ ਵੱਡੇ ਪੱਧਰ ਤੇ ਕਰ ਰਿਹਾ ਹੈ। ਦੋ ਹਜ਼ਾਰ ਬਾਈ ਚ ਜਦੋਂ ਰੂਸ ਯੂਕਰੇਨ ਜੰਗ ਲੱਗੀ ਤਾਂ ਰੂਸ ਤੇ ਦਬਾਅ ਪਾਉਣ ਲਈ ਬਹੁਤ ਸਾਰੇ ਯੂਰਪੀ ਦੇਸ਼ਾਂ ਨੇ ਰੂਸ ਤੇ ਤੇਲ ਦੀ ਆਪਣੀ ਡਿਪੈਂਡੈਂਸ ਘਟਾਈ, ਯਾਨੀ ਉਹਨਾਂ ਨੇ ਰੂਸ ਤੋਂ ਤੇਲ ਲੈਣਾ ਬੰਦ ਕਰ ਦਿੱਤਾ। ਪਰ ਅਜਿਹਾ ਕਰਨ ਦੇ ਨਾਲ ਯੂਰਪ ਨੂੰ ਹੀ ਬਹੁਤ ਵੱਡਾ ਨੁਕਸਾਨ ਹੋਇਆ, ਉਹਨਾਂ ਦੀਆਂ ਇਕਨੋਮੀਆਂ ਫਸ ਗਈਆਂ, ਕਿਉਂਕਿ ਰੂਸ ਦਾ ਤੇਲ ਪਾਈਪਲਾਈਨ ਨੈਟਵਰਕ ਬਹੁਤ ਵੱਡਾ, ਜਿਹਨੂੰ ਰਿਪਲੇਸ ਕਰਨਾ ਕੋਈ ਸੌਖਾ ਕੰਮ ਨਹੀਂ ਹੈ। ਜੇ ਅਮਰੀਕਾ ਦੀ ਗੱਲ ਕਰਨੀ ਹੋਵੇ ਤਾਂ ਉਹਦੀ ਸ਼ੈਲ ਕ੍ਰਾਂਤੀ ਨੇ ਗਲੋਬਲ ਐਨਰਜੀ ਬਾਜ਼ਾਰਾਂ ਨੂੰ ਬਦਲ ਦਿੱਤਾ ਹੈ। ਫ੍ਰੈਕਿੰਗ ਅਤੇ ਹੌਰੀਜੈਂਟਲ ਡਰਿਲਿੰਗ 'ਚ ਕੀਤੀ ਬੇਮਿਸਾਲ ਤਰੱਕੀ ਨੇ ਅਮਰੀਕਾ ਨੂੰ ਤੇਲ ਅਤੇ ਗੈਸ ਪ੍ਰੋਡਕਸ਼ਨ ਦਾ ਮੋਹਰੀ ਮੁਲਕ ਬਣਾ ਦਿੱਤਾ। ਇਸ ਤੇਜ਼ੀ ਨੇ ਅਮਰੀਕੀ ਤਾਕਤ ਨੂੰ ਵਧਾਇਆ ਤੇ ਸਾਊਦੀ ਅਰਬ ਅਤੇ ਰੂਸ ਵਰਗੇ ਮੁਲਕਾਂ ਤੇ ਤੇਲ ਨਿਰਭਰਤਾ ਘਟਾਈ ਹੈ। ਤਾਂ ਤੇਲ ਦੀ ਕਹਾਣੀ ਸਾਨੂੰ ਜਿੰਨੀ ਸੌਖੀ ਸਮਝ ਆਉਂਦੀ ਹੈ, ਕਿਉਂਕਿ ਅਸੀਂ ਤਾਂ ਆਪਣੀਆਂ ਗੱਡੀਆਂ, ਮੋਟਰਸਾਈਕਲਾਂ ਤੇਲ ਪਾਉਂਦੇ ਹਾਂ, ਤੇਲ ਦੀ ਕਹਾਣੀ ਉਨੀ ਹੀ ਗੁੰਝਲਦਾਰ ਆ, ਇਸੇ ਕਰਕੇ ਤੁਹਾਨੂੰ ਇਹ ਕਹਾਣੀ ਸੁਣਾਈ ਹੈ। ਪਰ ਤੇਲ ਤੋਂ ਬਾਅਦ ਹੁਣ ਦੁਨੀਆ 'ਚ ਕੀ ਹੋ ਰਿਹਾ, ਤੁਹਾਨੂੰ ਅਸੀਂ ਉਹ ਵੀ ਦੱਸਣਾ ਚਾਹੁੰਦੇ ਹਾਂ। ਅੱਜ ਕੱਲ੍ਹ ਰੀਨਿਊਏਬਲ ਐਨਰਜੀ ਦੀ ਗੱਲ ਹੁੰਦੀ ਹੈ, ਯਾਨੀ ਸੂਰਜੀ ਊਰਜਾ ਤੋਂ ਜਿਹੜੀ ਐਨਰਜੀ ਬਣਾਈ ਜਾ ਰਹੀ ਹੈ, ਹਵਾ ਤੋਂ ਜਿਹੜੀ ਐਨਰਜੀ ਬਣਾਈ ਜਾ ਰਹੀ ਹੈ, ਉਹਦੇ ਕੰਟਰੋਲ ਨੂੰ ਲੈ ਕੇ ਵੀ ਵੱਡੇ ਵੱਡੇ ਸਾਮਰਾਜ ਭਿੜ ਰਹੇ ਨੇ, ਚਾਹੇ ਉਹ ਅਮਰੀਕਾ ਹੋਵੇ, ਚਾਹੇ ਉਹ ਫਰਾਂਸ ਹੋਵੇ ਜਾਂ ਫਿਰ ਦੂਜੇ ਪਾਸੇ ਰੂਸ ਤੇ ਚੀਨ ਹੋਣ। ਜਿਹੜੀ ਨਵੀਂ ਐਨਰਜੀ ਹੈ ਉਹਨੂੰ ਲੈ ਕੇ ਵੀ ਤੇਲ ਦੀ ਤਰ੍ਹਾਂ ਹੀ ਦੁਨੀਆ ਭਿੜ ਰਹੀ ਹੈ ਤੇ ਤੇਲ ਦੀ ਤਰ੍ਹਾਂ ਹੀ ਦੁਨੀਆ ਨਿਵੇਸ਼ ਕਰ ਰਹੀ ਹੈ। ਅੱਜ ਕੱਲ੍ਹ ਤੇਲ ਤੋਂ ਬਿਨਾਂ ਵੀ ਇੱਕ ਹੋਰ ਨਵੀਂ ਗੱਲ ਚੱਲੀ ਆ, ਉਹ ਨਵੀਂ ਗੱਲ ਹੈ rare earth minerals. Rare earth minerals ਨੂੰ ਲੈ ਕੇ ਦੁਨੀਆ 'ਚ ਬਹੁਤ ਵੱਡੀ ਪੋਲਿਟਿਕਸ ਹੋ ਰਹੀ ਹੈ। ਇਹਨਾਂ ਰੇਅਰ ਅਰਥ ਮਿਨਰਲਸ ਜੇ ਤੁਸੀਂ ਦੇਖੋਗੇ ਤਾਂ ਬੈਟਰੀ ਵਾਲੀਆਂ ਗੱਡੀਆਂ ਜਿਹੜੀਆਂ ਆ ਰਹੀਆਂ, ਉਹ ਲੀਥੀਅਮ ਦੇ ਨਾਲ ਬੈਟਰੀ ਬਣਦੀ ਹੈ, ਤਾਂ ਇਹਦੇ 'ਚ ਲੀਥੀਅਮ ਆ, ਕੋਬਾਲਟ ਹੈ, ਤਾਂਬਾ, ਨਿਕਲ ਹੈ, ਇਹ ਬਹੁਤ ਸਾਰੇ ਇਹੋ ਜਿਹੇ ਰਿਸੋਰਸ ਨੇ ਜਿਹੜੇ ਰੇਅਰ ਅਰਥ ਮਿਨਰਲ 'ਚ ਗਿਣੇ ਜਾਂਦੇ ਆ ਤੇ ਇਹਨਾਂ ਦੀ ਵਰਤੋਂ ਆਉਣ ਵਾਲੇ ਸਮੇਂ 'ਚ ਬਹੁਤ ਵੱਡੇ ਪੱਧਰ ਤੇ ਹੋਣੀ ਆ। ਖਾਸ ਤੌਰ ਤੇ ਜਿਹੜੇ ਇਲੈਕਟ੍ਰੋਨਿਕ ਵਾਹਨ ਬਣ ਰਹੇ ਨੇ, ਗੱਡੀਆਂ ਆਉਣ ਵਾਲੇ ਸਮੇਂ 'ਚ ਤੇਲ ਤੇ ਨਹੀਂ ਚੱਲਣਗੀਆਂ, ਬੈਟਰੀਆਂ ਤੇ ਚੱਲਣਗੀਆਂ। ਇਸ ਕਰਕੇ ਰੇਅਰ ਅਰਥ ਮਿਨਰਲ ਦੀ ਲੜਾਈ ਹੋਰ ਜ਼ਿਆਦਾ ਵੱਡੀ ਹੈ। ਇਸ ਤੋਂ ਇਲਾਵਾ ਇਹਨਾਂ ਤੋਂ ਸੂਰਜੀ ਪੈਨਲ ਵੀ ਬਣਦੇ ਨੇ, ਵਿੰਡ ਟਰਬਾਈਨਾਂ, ਜਿਹੜੇ ਵੱਡੇ ਵੱਡੇ ਪੱਖੇ ਚੱਲਦੇ ਨੇਗੇ ਜੋ ਤੁਸੀਂ ਹਵਾ ਵਾਲੀਆਂ ਥਾਵਾਂ ਤੇ ਚੱਲਦੇ ਹੋ, ਜਿਨ੍ਹਾਂ ਤੋਂ ਬਿਜਲੀ ਪੈਦਾ ਹੁੰਦੀ ਹੈ, ਉਹਨਾਂ ਦੇ ਅੰਦਰ ਵੀ ਰੇਅਰ ਅਰਥ ਮਿਨਰਲ ਯੂਜ਼ ਹੁੰਦੇ ਨੇ। ਤੇ ਜਿਹੜਾ ਐਡਵਾਂਸ ਡਿਫੈਂਸ ਸਿਸਟਮ ਆ, ਯਾਨੀ ਜਿਹੜੀਆਂ ਦੁਨੀਆ ਦੀਆਂ ਜੰਗਾਂ ਦੇ ਅੰਦਰ ਨਵੇਂ-ਨਵੇਂ ਡਰੋਨ ਆ ਰਹੇ ਨੇ, ਨਵੇਂ-ਨਵੇਂ ਜਹਾਜ਼ ਆ ਰਹੇ ਨੇ, ਜਿਵੇਂ ਅਸੀਂ ਭਾਰਤ ਪਾਕਿਸਤਾਨ ਜੰਗ ਦੌਰਾਨ ਦੇਖਿਆ ਸੰਧੂਰ ਆਪਰੇਸ਼ਨ ਦੇ ਟਾਈਮ ਕਿ ਕਿਵੇਂ ਡਰੋਨਾਂ ਦੇ ਨਾਲ ਹੀ ਪੂਰੀ ਜੰਗ ਲੜੀ ਗਈ ਤੇ ਪਤਾ ਹੀ ਨਹੀਂ ਲੱਗਦਾ ਸੀ ਕਿਹੜਾ ਡਰੋਨ ਕਿੱਥੋਂ ਆ ਜਾਂਦਾ ਸੀ। ਇੱਥੋਂ ਤੱਕ ਕਿਹਾ ਗਿਆ ਸੀ ਕਿ ਕੁਝ ਡਰੋਨ ਤਾਂ ਤੁਰਕੀ ਦੇ ਸੀ, ਬਹੁਤ ਸਾਰਾ ਅਜਿਹਾ ਰੌਲਾ ਪਿਆ। ਤਾਂ ਹੁਣ ਉਹ ਸਾਰੇ ਡਰੋਨ, ਉਹ ਸਾਰੇ ਨਵੇਂ ਹਥਿਆਰ ਨੇ ਜਿਹੜੇ ਦੁਨੀਆ ਤੇ ਉਹ ਰੇਅਰ ਅਰਥ ਮਿਨਰਲ ਨਾਲ ਬਣ ਰਹੇ ਨੇ। ਜਿਵੇਂ ਪਹਿਲੀ ਵਿਸ਼ਵ ਜੰਗ ਸੀ ਜਿਹੜੀ ਉਹ ਤੇਲ ਨਾਲ ਲੜੀ ਗਈ, ਹੁਣ ਅਗਲੀ ਜੰਗ ਰੇਅਰ ਅਰਥ ਮਿਨਰਲਸ ਦੇ ਨਾਲ ਲੜੀ ਜਾ ਰਹੀ ਹੈ। ਇਸੇ ਕਰਕੇ ਅਗਲੀ ਲੜਾਈ ਰੇਅਰ ਅਰਥ ਮਿਨਰਲਸ ਨੂੰ ਕੰਟਰੋਲ ਕਰਨ ਦੀ ਹੈ। ਜੇ ਮਾਰਕੀਟ ਦੀ ਗੱਲ ਕਰੀਏ ਤਾਂ ਰੇਅਰ ਅਰਥ ਮਿਨਰਲਸ ਦੀ ਜਿਹੜੀ ਡਿਮਾਂਡ ਆ ਮਾਰਕੀਟ 'ਚ, ਇਹ ਕਿਹਾ ਜਾ ਰਿਹਾ ਇੱਕ ਅੰਦਾਜ਼ੇ ਮੁਤਾਬਕ ਕਿ ਉਹ ਚਾਰ ਸੌ ਪਰਸੈਂਟ ਤੋਂ ਵੱਧ ਕੇ ਚਾਰ ਹਜ਼ਾਰ ਪਰਸੈਂਟ ਹੋਣ ਜਾ ਰਹੀ ਹੈ। ਯਾਨੀ ਜਿਹੜੀ ਗੱਲ ਦੀ ਚਾਰ ਸੌ ਲੋੜ ਅੱਜ, ਉਹ ਆਉਣ ਵਾਲੇ ਸਮੇਂ 'ਚ ਚਾਰ ਹਜ਼ਾਰ ਹੋ ਜਾਏਗੀ। ਤਾਂ ਕਿਸ ਲੈਵਲ ਦੇ ਉੱਤੇ ਰੇਅਰ ਅਰਥ ਮਿਨਰਲਸ ਦੀ ਲੋੜ ਆ ਗਈ ਆਉਣ ਵਾਲੀ ਦੁਨੀਆ ਦੇ ਅੰਦਰ, ਉਹਨੂੰ ਲੈ ਕੇ ਜਿੰਨੇ ਵੱਡੇ ਅੰਪਾਇਰ ਨੇ, ਚਾਹੇ ਉਹ ਅਮਰੀਕਾ ਜਿਹੜਾ ਦੁਨੀਆ ਦਾ ਸਭ ਤੋਂ ਵੱਡਾ ਅੰਪਾਇਰ ਆ, ਜਾਂ ਫਿਰ ਦੂਜਾ ਵੱਡਾ ਅੰਪਾਇਰ ਇਸ ਟਾਈਮ ਚਾਈਨਾ ਕਹਿ ਸਕਦੇ ਹਾਂ, ਤੀਜਾ ਰਸ਼ੀਆ ਕਹਿ ਸਕਦੇ ਹਾਂ, ਜਾਂ ਯੂਰਪ ਦੇ ਉਹ ਬਹੁਤ ਵੱਡੇ ਮੁਲਕ ਜਿਨ੍ਹਾਂ 'ਚ ਫਰਾਂਸ ਆਉਂਦਾ, ਜਰਮਨੀ ਆਉਂਦਾ, ਕਿਉਂਕਿ ਯੂਰਪ ਦਾ ਵੀ ਬਹੁਤ ਵੱਡਾ ਕਬਜ਼ਾ ਦੁਨੀਆ ਤੇ ਰਿਹਾ। ਹੁਣ ਇਹਨਾਂ 'ਚ ਦੌੜ ਲੱਗੀ ਹੋਈ ਹੈ ਕਿ ਕਿਵੇਂ ਰੇਅਰ ਅਰਥ ਮਿਨਰਲਸ ਨੂੰ ਕੰਟਰੋਲ ਕਰਨਾਗਾ, ਕਿਉਂਕਿ ਜਿਹੜਾ ਰੇਅਰ ਅਰਥ ਮਿਨਰਲਸ ਨੂੰ ਕੰਟਰੋਲ ਕਰੇਗਾ ਉਹੀ ਦੁਨੀਆ ਨੂੰ ਕੰਟਰੋਲ ਕਰੇਗਾ।